ਮੇਰੀ ਅੰਮ੍ਰਿਤਸਰ ਦੇ ਡੀਸੀ ਨੂੰ ਖਾਸ ਕਰਕੇ ਬੇਨਤੀ, ਉਹਦੇ ਅਧਿਕਾਰ ਚ ਆਉਂਦਾ ਹੋਵੇ, ਉਹ ਸ਼ਹਿਰ ਨੂੰ ਛੁੱਟੀ ਕਰ ਸਕਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਡੀਸੀ ਸਾਹਿਬ ਨੂੰ ਕਿ ਜੋ ਵੀ ਆ, ਚਲੋ ਇਸ ਸਾਲ ਤੇ ਸਮਾਂ ਲੰਘ ਗਿਆ, ਵੈਸੇ ਹਜੇ ਵੀ ਇੱਕ ਦਿਨ ਹੈਗਾ, ਜੇ ਚਾਹੋ ਤੇ ਉਹ ਤੁਸੀਂ ਛੁੱਟੀ ਐਲਾਨ ਕਰਨ ਸਰਕਾਰੀ ਤੌਰ ਤੇ। ਤੇ ਇਹਦੇ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਇਹ ਸੰਗਤ ਦੀ ਡਿਮਾਂਡ ਹੈ ਕਿ ਮੇਰੇ ਤੇ ਬੜੇ ਚਿਰ ਤੋਂ ਡਿਮਾਂਡ ਸੀ, ਅਸੀਂ ਕਹਿ ਰਹੇ ਸੀ, ਮੈਂ ਤੇ ਇਹੀ ਚਾਹੁੰਦਾ ਕਿ ਉਹ ਛੁੱਟੀ ਦਾ।
ਤੇ ਮੈਨੂੰ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ। ਉਹ ਮੈਨੂੰ ਹੁਣ ਜਿੱਦਾਂ ਦੀ ਬਾਬਾ ਦੀਪ ਸਿੰਘ ਦੇ ਆਉਣੀ ਆ, ਮੈਨੂੰ ਇੱਕ ਵਾਰੀ ਵੀ ਨਹੀਂ ਹੋਈ, ਮੈਨੂੰ ਜ਼ੁਕਾਮ ਵੀ ਨਹੀਂ ਲੱਗਿਆ ਸਾਲ ਦੇ ਵਿੱਚ। ਇੱਕ ਮੈਨੂੰ ਗਠੀਏ ਦੀ ਪ੍ਰੋਬਲਮ ਸੀ, ਮੈਂ ਕੰਧਾਂ ਨੂੰ ਹੱਥ ਪਾ ਪਾ ਕੇ ਤੁਰਦੀ ਸੀ। ਮਾਲਕ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ। ਹੁਣ ਸਾਰੀ ਦਵਾਈ ਬਾਬਾ ਦੀਪ ਸਿੰਘ ਹੈ ਮੇਰੀ, ਉਹਨੇ ਮੈਨੂੰ ਠੀਕ ਕਰਨਾ, ਉਹਨੇ ਮੈਨੂੰ ਚਲਦੀ ਫਿਰਦੀ ਕਰਨਾ। ਆਓ ਸੰਗਤੇ, ਤੁਹਾਨੂੰ ਪਤਾ ਲੱਗੂ ਬਾਬਾ ਦੀਪ ਸਿੰਘ 'ਚ ਕਿੰਨੀ ਸ਼ਕਤੀ ਆ, ਕਿੰਨੇ ਬਾਬਾ ਦੀਪ ਸਿੰਘ ਦੁੱਖ ਤੋੜਦਾ। ਮੇਰੇ ਦੁੱਖ ਬਹੁਤ ਜ਼ਿਆਦਾ ਤੋੜੇ ਆ।
ਸ਼ੁਕਰਾਨਾ ਕਿੰਨਾ ਕਰ?
ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਆ। ਮੇਰੇ ਘਰ ਵਾਲਾ ਮੈਨੂੰ ਵੀ ਕਿਤੇ ਜਾਣ ਹੀ ਨਹੀਂ ਸੀ ਦਿੰਦਾ। ਹੁਣ ਮੈਂ ਇਕੱਲੀ ਆ ਜਾਂਦੀ ਹਾਂ, ਇਕੱਲੀ ਰਾਤਾਂ ਕੱਟ ਕੇ ਚਲੀ ਜਾਂਦੀ ਹਾਂ। ਮੈਨੂੰ ਕਦੇ ਮੇਰੇ ਘਰ ਵਾਲੇ ਨੇ ਵੀ ਨਹੀਂ ਕਿਹਾ ਵੀ ਤੂੰ ਕਿਉਂ ਜਾਂਦੀ ਆ, ਕਿਉਂ ਨਾ ਜਾਂਦੀ ਆ।
ਮੇਰੀ ਅੰਮ੍ਰਿਤਸਰ ਦੇ ਡੀਸੀ ਨੂੰ ਖਾਸ ਕਰਕੇ ਬੇਨਤੀ, ਉਹਦੇ ਅਧਿਕਾਰ ਚ ਆਉਂਦਾ ਹੋਵੇ, ਉਹ ਸ਼ਹਿਰ ਨੂੰ ਛੁੱਟੀ ਕਰ ਸਕਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਡੀਸੀ ਸਾਹਿਬ ਨੂੰ ਕਿ ਜੋ ਵੀ ਆ, ਚਲੋ ਇਸ ਸਾਲ ਤੇ ਸਮਾਂ ਲੰਘ ਗਿਆ, ਵੈਸੇ ਹਜੇ ਵੀ ਇੱਕ ਦਿਨ ਹੈਗਾ, ਜੇ ਚਾਹੋ ਤੇ ਉਹ ਤੁਸੀਂ ਛੁੱਟੀ ਐਲਾਨ ਕਰਨ ਸਰਕਾਰੀ ਤੌਰ ਤੇ। ਤੇ ਇਹਦੇ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਇਹ ਸੰਗਤ ਦੀ ਡਿਮਾਂਡ ਹੈ ਕਿ ਮੇਰੇ ਤੇ ਬੜੇ ਚਿਰ ਤੋਂ ਡਿਮਾਂਡ ਸੀ, ਅਸੀਂ ਕਹਿ ਰਹੇ ਸੀ, ਮੈਂ ਤੇ ਇਹੀ ਚਾਹੁੰਦਾ ਕਿ ਉਹ ਛੁੱਟੀ ਦਾ ਪ੍ਰਬੰਧ ਕਰੇ ਇੱਥੇ ਤੇ ਸੰਗਤਾਂ ਜਿਹੜੀਆਂ ਸਾਰੀ ਖੁਸ਼ੀ ਮਨਾਉਣ।
ਬਿਲਕੁਲ ਬਿਲਕੁਲ। ਸੋ ਸੰਗਤ ਦਾ ਜਿਹੜਾ ਕਿ ਵਿਸ਼ਵਾਸ ਹੈ, ਉਹ ਬਹੁਤ ਜ਼ਿਆਦਾ ਹੈ ਔਰ ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ ਔਰ ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਪਹੁੰਚੀ ਹੈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀ ਹੈ। ਪਰਿਵਾਰਾਂ ਸਮੇਤ ਸੰਗਤਾਂ ਪਹੁੰਚ ਰਹੀਆਂ ਨੇ। ਸੋ ਸੰਗਤਾਂ ਨੂੰ ਅਪੀਲ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਹੈ ਕਿ ਗੁਰਦੁਆਰਾ ਹਦੂਦ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਕੇਕ ਜਾਂ ਪੇਸਟਰੀ ਲੈ ਕੇ ਨਾ ਆਉਣ। ਸੋ ਗੁਰਮਰਿਆਦਾ ਧਿਆਨ ਰੱਖਿਆ ਜਾਵੇ ਔਰ ਬੜੇ ਹੀ ਸ਼ਾਂਤੀ ਨਾਲ, ਨਿਮਰਤਾ ਦੇ ਨਾਲ ਸੰਗਤ ਨਤਮਸਤਕ ਹੋਵੇ ਅਤੇ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਲੈ ਕੇ ਜਾਵੇ। The city headline ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਬਾ ਦੀਪ ਸਿੰਘ ਦਰ ਤੇ ਪਹੁੰਚੇ, ਕਿੰਨਾ ਕੁ ਵਿਸ਼ਵਾਸ ਹੈ?
ਬਹੁਤ ਜ਼ਿਆਦਾ ਵਿਸ਼ਵਾਸ ਹੈ, ਬਹੁਤ ਜ਼ਿਆਦਾ।
ਕਿਹੜੀਆਂ ਖੁਸ਼ੀਆਂ ਮਿਲੀਆਂ?
ਮੈਨੂੰ ਖੁਸ਼ੀਆਂ, ਮੇਰੇ ਦੁੱਖ ਟੁੱਟ ਗਏ।
ਕਿਹੜੇ ਦੁੱਖ ਦੇ ਦੂਰ ਹੋਏ?
ਇੱਕ ਤਾਂ ਮੈਨੂੰ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ। ਉਹ ਮੈਨੂੰ ਹੁਣ ਜਿੱਦਾਂ ਦੀ ਬਾਬਾ ਦੀਪ ਸਿੰਘ ਦੇ ਆਉਣੀ ਆ, ਮੈਨੂੰ ਇੱਕ ਵਾਰੀ ਵੀ ਨਹੀਂ ਹੋਈ, ਮੈਨੂੰ ਜ਼ੁਕਾਮ ਵੀ ਨਹੀਂ ਲੱਗਿਆ ਸਾਲ ਦੇ ਵਿੱਚ। ਇੱਕ ਮੈਨੂੰ ਗਠੀਏ ਦੀ ਪ੍ਰੋਬਲਮ ਸੀ, ਮੈਂ ਕੰਧਾਂ ਨੂੰ ਹੱਥ ਪਾ ਪਾ ਕੇ ਤੁਰਦੀ ਸੀ। ਮਾਲਕ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ।
ਕੀ ਲੱਗਦਾ ਕਿ ਡਾਕਟਰਾਂ ਕੋਲ ਗਈ, ਡਾਕਟਰਾਂ ਕੋਲੋਂ ਗੱਲ
ਨਹੀਂ, ਮੈਨੂੰ ਦਵਾਈ ਵੀ ਨਹੀਂ ਲੱਗੀ ਕੋਈ। ਹੁਣ ਸਾਰੀ ਦਵਾਈ ਬਾਬਾ ਦੀਪ ਸਿੰਘ ਹੈ ਮੇਰੀ, ਉਹਨੇ ਮੈਨੂੰ ਠੀਕ ਕਰਨਾ, ਉਹਨੇ ਮੈਨੂੰ ਚਲਦੀ ਫਿਰਦੀ ਕਰਨਾ ਬਸ। ਮੈਨੂੰ 2 ਸਾਲ ਹੋ ਗਏ ਬਾਬਾ ਜੀ।
ਤੇ ਜਦੋਂ ਡਾਕਟਰਾਂ ਨੇ ਤੁਸੀਂ ਦਿਖਾਇਆ, ਤੁਹਾਨੂੰ ਇਹ ਪਤਾ ਲੱਗਾ ਵੀ ਤੁਹਾਨੂੰ ਇਹ ਦੁੱਖ ਹੈਗਾ, ਤਾਂ ਉਸ ਤੋਂ ਬਾਅਦ ਡਾਕਟਰਾਂ ਕੋਲ ਦਵਾਈ ਲੈਂਦੇ ਰਹੇ?
ਬਹੁਤ ਜ਼ਿਆਦਾ, ਮੈਂ ਕੋਈ ਜਗ੍ਹਾ ਛੱਡੀ ਹੋਈ ਨਹੀਂ ਸੀ। ਇੰਨੇ ਦਵਾਈਆਂ ਖਾਧੀਆਂ, ਇੰਨੀਆਂ ਦਵਾਈਆਂ ਖਾਧੀਆਂ ਵੀ ਮੈਨੂੰ ਜਮੇ ਹੀ ਫਰਕ ਨਹੀਂ ਸੀ ਪਿਆ। ਜਿੱਦਾਂ ਦੀ ਮੈਂ ਬਾਬਾ ਦੀਪ ਸਿੰਘ ਦੇ ਆਉਣ ਲੱਗੀ ਆ, ਘਰ ਪਰਿਵਾਰ 'ਚ ਵੀ ਫਰਕ ਪਿਆ। ਕਿਰਪਾ ਮਾਲਕ ਦੀ, ਮੇਰਾ ਬੇਟਾ ਮਸਤੂਆਣਾ ਸਾਹਿਬ ਰਾਗੀ ਹੈਗਾ, ਕੀਰਤਨ ਕਰਦਾ ਹੈਗਾ, ਤੇ ਮੈਨੂੰ ਵੀ ਸਭ ਤੋਂ ਜ਼ਿਆਦਾ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਆ।
ਸੋ ਹੁਣ ਜਿਹੜਾ ਤੁਹਾਡੇ ਦੁੱਖ ਸੀ, ਉਹ ਦੂਰ ਹੋ ਗਏ ਨੇ?
ਹਾਂਜੀ ਬਾਬਾ ਜੀ।
ਕਿੰਨਾ ਕੁ ਸ਼ੁਕਰਾਨਾ ਕਰ?
ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ, ਕੋਟੀ ਕੋਟੀ ਸ਼ੁਕਰਾਨਾ ਕਰਦੀ ਹਾਂ ਮੇਰੇ ਸਤਿਗੁਰ ਦਾ। ਮੈਂ ਕਹਿੰਦੀ ਹਾਂ ਬਾਬਾ ਦੀਪ ਸਿੰਘ ਦੇ ਅੱਗੇ ਆਓ, ਜਿੰਨੇ ਬਾਬਾ ਦੀਪ ਸਿੰਘ ਦੁੱਖ ਤੋੜਦਾ, ਕੋਈ ਦੁੱਖ ਨਹੀਂ ਤੋੜਦਾ। ਕੋਈ ਬਹੁਤ ਜ਼ਿਆਦਾ।
ਕਈ ਲੋਕ ਐਵੇਂ ਕਹਿੰਦੇ ਨੇ ਐਵੇਂ ਇੱਥੇ ਆਉਣਾ ਨਹੀਂ ਚਾਹੀਦਾ ਜੀ।
ਨਹੀਂ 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 ਵਾਹਿਗੁਰੂ ਜੀ, ਮੈਂ ਕਹਿੰਦੀ ਹਾਂ ਵੀ ਆਓ ਆਓ ਸੰਗਤੇ, ਤੁਹਾਨੂੰ ਪਤਾ ਲੱਗੂ ਬਾਬਾ ਦੀਪ ਸਿੰਘ 'ਚ ਕਿੰਨੀ ਸ਼ਕਤੀ ਆ, ਕਿੰਨੇ ਬਾਬਾ ਦੀਪ ਸਿੰਘ ਦੁੱਖ ਤੋੜਦਾ। ਮੇਰੇ ਦੁੱਖ ਬਹੁਤ ਜ਼ਿਆਦਾ ਤੋੜੇ ਆ।
ਸ਼ੁਕਰਾਨਾ ਕਿੰਨਾ ਕਰ?
ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਆ। ਮੇਰੇ ਘਰ ਵਾਲਾ ਮੈਨੂੰ ਵੀ ਕਿਤੇ ਜਾਣ ਹੀ ਨਹੀਂ ਸੀ ਦਿੰਦਾ। ਹੁਣ ਮੈਂ ਇਕੱਲੀ ਆ ਜਾਂਦੀ ਹਾਂ, ਇਕੱਲੀ ਰਾਤਾਂ ਕੱਟ ਕੇ ਚਲੀ ਜਾਂਦੀ ਆ। ਮੈਨੂੰ ਕਦੇ ਮੇਰੇ ਘਰ ਵਾਲੇ ਨੇ ਵੀ ਨਹੀਂ ਕਿਹਾ ਵੀ ਤੂੰ ਕਿਉਂ ਜਾਂਦੀ ਆ, ਕਿਉਂ ਨਾ ਜਾਂਦੀ ਆ।
ਤੁਸੀਂ ਉਹਨੂੰ ਵੀ ਲੈ ਕੇ ਆਇਆ ਕਰੋ।
ਉਹ ਆਂਦੇ ਨਹੀਂ, ਉਹ ਸ਼ਰਾਬ ਪੀਂਦੀ ਆ ਬਹੁਤ ਜ਼ਿਆਦਾ। ਹਾਂ, ਮੈਂ ਬਹੁਤ ਅਰਦਾਸਾਂ ਕਰਦੀ ਹਾਂ, ਚਲੋ ਮਾਲਕ ਦਾ ਸਮਾਂ ਹੋਊ, ਆਪੇ ਹੀ ਆ ਜਾਊਗਾ।
ਕਰੋਗੇ ਅਰਦਾਸ ਬਾਬਾ ਜੀ?
ਹਾਂ, ਮੈਂ ਪ੍ਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਦਾ, ਹੱਦ ਤੋਂ ਜ਼ਿਆਦਾ ਹੀ ਮੈਂ ਉਹ ਕਰਦੀ ਹਾਂ, ਧੰਨਵਾਦ ਕਰਦੀ ਹਾਂ।
ਮੈਂ ਜੀ ਹਰਭਜਨ ਸਿੰਘ ਖਾਲੜਾ।
ਹਾਂਜੀ, ਬਾਬਾ ਦੀਪ ਸਿੰਘ ਦਰ ਤੇ ਪਹੁੰਚੇ ਹੋ, ਬਾਬਾ ਦੀਪ ਸਿੰਘ ਜਨਮ ਦਿਹਾੜਾ ਆ ਰਿਹਾ ਜੀ।
ਹਾਂਜੀ ਹਾਂਜੀ, ਬਸ 10 ਦੀ ਡਿਊਟੀ ਇੱਥੇ ਹੁੰਦੀ ਜੀ ਹਰ ਐਤਵਾਰ। ਬੜੀਆਂ ਖੁਸ਼ੀਆਂ ਨੇ, ਹਰ ਇੱਕ ਦੀਆਂ ਝੋਲੀਆਂ ਭਰਦਾ, ਕੋਈ ਖਾਲੀ ਨਹੀਂ ਜਾਂਦਾ, ਕਿਉਂਕਿ ਮੇਰਾ ਪਿੰਡ ਬਾਬਾ ਜੀ ਦੇ ਪਿੰਡ ਦੇ ਨਾਲ ਹੀ ਅਗਲੇ ਪਾਸੇ ਖਾਲੜਾ ਹੈ। ਤੇ
ਕਿਵੇਂ ਦੀਆਂ ਖੁਸ਼ੀਆਂ ਚਾਹੀਦੀਆਂ ਬਾਬਾ ਦੀਪ ਸਿੰਘ ਜਨਮ ਦਿਹਾੜੇ ਲੈ ਕੇ ਜਾਣੀ ਚਾਹੀਦੀ?
ਹਾਂਜੀ,
ਕਿਹੜੀਆਂ ਖੁਸ਼ੀਆਂ ਲੈ ਕੇ ਜਾਣੀ ਚਾਹੀਦੀਆਂ?
ਸਾਰੀਆਂ ਹੀ ਖੁਸ਼ੀ, ਕਿਸੇ ਖੁਸ਼ੀ ਤੋਂ ਬਿਨਾਂ ਤੁਹਾਨੂੰ ਕੋਈ ਮਤਲਬ ਤੁਸੀਂ ਘਰੋਂ ਮਨ ਤੋਂ ਸੋਚ ਕੇ ਚੱਲੋ ਨਾ, ਤੇ ਇੱਥੇ ਆਉਂਦੇ ਹੀ ਤੁਹਾਡੀ ਪੂਰੀ ਹੋ ਜਾਂਦੀ ਹੈ। ਉਹ ਹਰ ਇੱਕ ਨੂੰ ਝੋਲੀਆਂ ਭਰਦਾ, ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਦੱਸ ਦਿਆਂ, ਜਿਹੜਾ ਗੁਰੂਆਂ ਦਾ ਖਜ਼ਾਨਾ ਹੈ ਨਾ, ਉਹਦੀ ਚਾਬੀ ਬਾਬਾ ਦੀਪ ਸਿੰਘ ਕੋਲ ਹੈ, ਹੋਰ ਕਿਸੇ ਕੋਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਖਜ਼ਾਨੇ ਦੀ ਚਾਬੀ ਇਹਨਾਂ ਨੂੰ ਦਿੱਤੀ ਆ, ਜਿਹੜਾ ਕਿ ਮਾਲ ਟੇਕਰੀ ਵੀ ਖਜ਼ਾਨਾ ਆ, ਪਤਾ ਹੈ ਨਾ, ਹਜ਼ੂਰ ਸਾਹਿਬ ਮਾਲ ਟੇਕਰੀ ਖਜ਼ਾਨਾ ਜਿਹੜਾ ਨਾ, ਉਹਦੀ ਚਾਬੀ ਵੀ ਇਹਨਾਂ ਕੋਲ ਹੈ। ਇਸ ਕਰਕੇ ਸਭ ਨੂੰ ਮਤਲਬ ਅੰਤ ਕੋਈ ਨਹੀਂ ਹੈਗਾ।
ਸੰਗਤਾਂ ਵਿਸ਼ਵਾਸ ਬਹੁਤ ਰੱਖਦੀ ਹੈ।
ਮਹਾਰਾਜ ਜੀ, ਸੰਗਤਾਂ ਦਾ ਵਿਸ਼ਵਾਸ ਇੰਨਾ ਕਿ ਤੁਸੀਂ ਜਦੋਂ ਬਾਰਿਸ਼ ਹੁੰਦੀ ਆ, ਵੇਖਿਆ ਸੰਗਤ ਕਿੱਥੇ ਬੈਠੀ ਹੁੰਦੀ ਆ? ਕਿੰਨੀ ਧੁੱਪ ਹੋਵੇ, ਗਰਮੀ ਹੋਵੇ, ਛਾਂ ਹੋਵੇ, ਠੰਡ ਹੋਵੇ, ਕੁਛ ਹੋਵੇ, ਸੰਗਤ ਉੱਥੇ ਬੈਠੀ ਹਿਲਦੀ ਨਹੀਂ। ਇਸ ਤੋਂ ਵੱਡਾ ਵਿਸ਼ਵਾਸ ਕੀ ਹੈ ਖੰਡੇ ਵਾਲੇ ਪਾਤਸ਼ਾਹ ਦਾ? ਹੋਰ ਕੋਈ ਕਿੱਥੇ ਦੀ ਮਤਲਬ ਕੋਈ ਮਤਲਬ ਮੈਂ ਹੁਣ ਇਹ ਉਹਨਾਂ ਲਫ਼ਜ਼ ਹੀ ਨਹੀਂ ਹੈਗੇ ਜੋ ਬਿਆਨ ਕਰ ਸਕਾਂ ਗੁਰੂ ਦੇ।